ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਤੇ ਸਿਆਸਤ ਕੋਈ ਵੀ ਕਰੇ, ਕਿਤੇ ਵੀ ਹੋਵੇ, ਉਹ ਬਹੁਤ ਮੰਦਭਾਗਾ। ਮਹਾਰਾਜ ਅਸਮਾਨ ਤੇ ਗੁੱਡੀਆਂ ਚੜਾਉਣੀਆਂ ਜਾਣਦਾ ਨਾ, ਉਹ ਪਟਕਣਾ ਵੀ ਜਾਣਦਾ। ਭੁਲੇਖੇ ਕੱਢਣ ਲੋਕ ਜਿਹੜੇ ਬੇਅਦਬੀਆਂ ਕਰਦੇ ਕਰਾਉਂਦੇ ਜਾਂ ਜੋ ਵੀ ਆ, ਭੁਗਤਣਾ ਪੈਣਾ ਪੀੜ੍ਹੀਆਂ ਨੂੰ। ਜਿਵੇਂ ਡੇਰਾ ਕਰਕੇ ਪ੍ਰਚਾਰ ਦਿੱਤਾ ਕਿਸੇ ਨੇ, ਰਸੋਈ ਕਰਕੇ ਪ੍ਰਚਾਰ ਦਿੱਤਾ, ਉਹ ਰਸੋਈ ਨਹੀਂ ਰਸੋ ਖਾਨਾ। ਉਹ ਜਿਹਨੀ ਜਾ ਕੇ ਰਿਪੋਰਟ ਵੀ ਦਿੱਤੀ, ਉਹ ਜਿਹੜੇ ਸੈੱਟ ਵਾਲੇ, ਜਾਂ ਤਾਂ ਉਹ ਏਡੇ ਹੀ ਉਹਨਾਂ ਨੂੰ ਜਾਂ ਤਾਂ ਮਹਾਰਾਜ ਦਾ ਪਤਾ ਹੀ ਨਹੀਂ, ਜਾਂ ਫਿਰ ਏਡੀ ਗੰਦੀ ਸਿਆਸਤ ਵਿੱਚ ਉਹ ਅਲਝ ਗਏ, ਪਲਚ ਗਏ, ਭੁਗਤਣਾ ਉਹਨਾਂ ਨੂੰ ਵੀ ਪੈਣਾ। ਉੱਥੇ ਮੰਨੇ ਆ ਸੀਐਮ ਸਾਹਿਬ ਵੀ ਹਾਂ ਮੇਰੇ ਕੋਲੋਂ ਮੈਨੂੰ ਧਰਮ ਦਾ ਗਿਆਨ ਨਹੀਂ, ਕਈ ਚੀਜ਼ਾਂ ਦੀ ਭੁੱਲ ਹੋ ਜਾਂਦੀ ਆ।
ਮੁੱਖ ਮੰਤਰੀ ਦਾ ਕਿਹਾ ਇੱਕ ਇੱਕ ਸ਼ਬਦ ਜਿਹੜਾ ਉਹਦੇ ਮਾਇਨੇ ਹੁੰਦੇ ਨੇ, ਪਰ ਜਦੋਂ ਮੁੱਖ ਮੰਤਰੀ ਕੋਈ ਅਜਿਹੀ ਗੱਲ ਕਹਿ ਦੇਵੇ ਤਾਂ ਉਹ ਫਿਰ ਮਾਇਨੇ ਕਿੱਥੇ ਰਹਿ ਜਾਂਦੇ?
ਬਹੁਤ ਬਹੁਤ ਸੋਚ ਨਹੀਂ, ਇਹ ਭੁੱਲਾਂ ਚੁੱਕਾਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਰਕਾਰਾਂ, ਦੁਨਿਆਵੀ ਸਰਕਾਰਾਂ ਤੇ ਸੱਚੀਆਂ ਸਰਕਾਰਾਂ ਦਾ ਬਹੁਤ ਵੱਡਾ ਫਰਕ ਆ। ਅਕਾਲ ਤਖਤ ਸਾਹਿਬ ਜਿਹੜਾ ਨਾ ਜੀ, ਇਹ ਇਹ ਸਾਰੇ ਤਖਤਾਂ ਤੋਂ ਸਰਵਉੱਚ ਆ। ਇਹਦੇ ਅੱਗੇ ਸਾਰੇ ਹੱਥ ਜੋੜ ਕੇ ਖੜਨਾ ਪੈਂਦਾ, ਇਹ ਵੀ ਹੱਥ ਜੋੜ ਕੇ ਗਏ ਆ। ਔਰ ਜਿੱਡਾ ਵੱਡਾ ਤੁਹਾਡਾ ਰੁਤਬਾ, ਓਡੇ ਹੀ ਤੁਹਾਨੂੰ ਸਮਝਦਾਰ ਬਣਨਾ ਚਾਹੀਦਾ। ਹਵਾ 'ਚ ਤਲਵਾਰਾਂ ਮਾਰਨੀਆਂ ਹੋਰ ਹੁੰਦੀਆਂ। ਜਿਹੜਾ ਇੱਕ ਹੁਣ ਹਾਂ ਜਿਵੇਂ ਉਹਨਾਂ ਦੀ ਵੀਡੀਓ ਚੱਲਦੀ ਆ, ਉਹ ਕਹਿੰਦੇ ਮੇਰੀ ਨਹੀਂ, ਪਰ ਉਹ ਚੈੱਕਅਪ ਹੋ ਜਾਊਗੀ, ਪਤਾ ਲੱਗ ਜਾਣਾ ਕੀ ਆ ਉਹ, ਪਰ ਉਹ ਕਿੱਡਾ ਵੱਡਾ ਵਿਵਾਦ ਖੜਾ ਹੋ ਜਾਣਾ। ਆਪਣੀਆਂ ਸੰਸਥਾਵਾਂ ਨੂੰ ਆਪ ਹੀ ਨਾ ਨਿੰਦੀਏ, ਆਪ ਹੀ ਇੱਕ ਦੂਜੇ ਦੀਆਂ ਪੱਗਾਂ ਨਾ ਲਾਹੀਏ। ਉਹੀ ਵੀਰਾ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕਦੇ ਨਾ ਹਾਰੇ।
ਦਸਾਂ ਪਾਤਸ਼ਾਹੀਆਂ ਦੀ ਪਵਿੱਤਰ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਲੈ ਕੇ ਇੱਕ ਵੱਡਾ ਵਿਵਾਦ ਜਿਹੜਾ ਛਿੜਿਆ ਹੋਇਆ ਹੈ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਆਪਣੇ ਪੱਧਰ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਚੁੱਕੀ ਹੈ, ਤਾਂ ਦੂਸਰੇ ਪਾਸੇ ਸਰਕਾਰ ਵੱਲੋਂ ਵੀ ਇਸ ਸਾਰੇ ਮਾਮਲੇ ਨੂੰ ਲੈ ਕੇ ਇੱਕ ਸਿੱਟ ਬਣਾਈ ਗਈ ਹੈ ਤੇ ਉਸ ਸਿੱਟ ਦੇ ਜ਼ਰੀਏ ਜਾਂਚ ਕੀਤੀ ਜਾ ਰਹੀ ਹੈ। ਤੇ ਇਸ ਜਾਂਚ ਦੌਰਾਨ ਬੀਤੇ ਕੱਲ੍ਹ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਮਾਘੀ ਮੇਲੇ ਦੇ ਉੱਤੇ ਸੰਬੋਧਨ ਕਰ ਰਹੇ ਸਨ, ਤਾਂ ਉਸ ਦੌਰਾਨ ਇੱਕ ਸੌ ਉਣਹੱਤਰ ਸਰੂਪਾਂ ਦੀ ਜਿਹੜੀ ਗੱਲ ਹੈ ਉਹਨਾਂ ਨੇ ਕੀਤੀ ਵੀ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਬੰਗਾ ਦੇ ਨੇੜੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਮਿਲੇ ਨੇ। ਤਾਂ ਉਸ ਤੋਂ ਬਾਅਦ ਇੱਕ ਵੱਡਾ ਵਿਵਾਦ ਜਿਹੜਾ ਨਵਾਂ ਖੜਾ ਹੋ ਗਿਆ ਹੈ। ਸਾਰੇ ਮਾਮਲੇ ਦੇ ਵਿੱਚ ਗੱਲ ਕਰਨ ਲਈ ਮੇਰੇ ਨਾਲ ਨੇ ਵਿਸ਼ਵ ਪ੍ਰਸਿੱਧ ਢਾਡੀ ਤਰਸੇਮ ਸਿੰਘ ਮੋਰਾਂਵਾਲੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮੋਰਾਂਵਾਲੀ ਸਾਹਿਬ, ਕਿੱਦਾਂ ਦੇਖਦੇ ਹੋ, ਬੜਾ ਅਕੀਦਾ ਜਿਹੜਾ, ਬੜੀ ਸ਼ਰਧਾ ਜਿਹੜੀ ਹੈ ਸਿੱਖ ਤੋਂ ਕੌਮ ਦੇ ਵਿੱਚ ਖਾਸ ਤੌਰ ਤੇ ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਰਹਿੰਦੀ ਹੈ, ਤਾਂ ਕਿੱਦਾਂ ਦੇਖਦੇ ਹੋ ਜਦੋਂ ਉਹਨਾਂ ਸਰੂਪਾਂ ਨੂੰ ਲੈ ਕੇ ਸਰਕਾਰਾਂ ਜਿਹੜੀਆਂ ਨੇ ਸਿੱਟ ਬਣਾ ਰਹੀਆਂ ਨੇ ਔਰ ਉਸ ਤੋਂ ਬਾਅਦ ਇੱਕ ਸੌ ਉਣਹੱਤਰ ਸਰੂਪਾਂ ਦੇ ਮਿਲ ਜਾਣ ਦੀ ਗੱਲ ਕਹੀ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਗੁਰਦੁਆਰਾ ਕਮੇਟੀ ਹੈਗੀ ਹੈ ਜਿੱਥੋਂ ਸਰੂਪ ਮਿਲੇ ਨੇ ਉਹਨਾਂ ਵੱਲੋਂ ਵੀ ਇਤਰਾਜ਼ ਜਿਹੜਾ ਮੁੱਖ ਮੰਤਰੀ ਦੇ ਬਿਆਨ ਨੂੰ ਲੈ ਕੇ ਜਤਾਇਆ ਗਿਆ ਹੈਗਾ, ਤੁਸੀਂ ਇਸ ਸਾਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਵੇਖੋ, ਸਭ ਤੋਂ ਵੱਡੀ ਗੱਲ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਇਸ ਜੇਬ ਡਵਰ ਨਾ ਕੋਈ। ਸਾਹਿਬ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਵੱਡਾ ਕੋਈ ਵੀ ਨਹੀਂ। ਕੋਈ ਪੁੰਨ ਕਰਦਾ, ਕੋਈ ਦਾਨ ਕਰਦਾ, ਕੋਈ ਜਪ ਕਰਦਾ, ਕੋਈ ਤਪ ਕਰਦਾ, ਕੋਈ ਧੂਣੀ ਤਾਉਂਦਾ, ਕੋਈ ਜਲ ਧਾਰੇ ਕਰਦਾ, ਸਭ ਜੋ ਵੀ, ਪਰ ਜਿਹੜੀ ਸ਼ਬਦ ਦੀ ਕਮਾਈ ਆ, ਸ਼ਬਦ ਮਹਾਰਾਜ ਨੇ ਕਿਹਾ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦ ਹੈ ਜਗ ਬੌਰਾ ਨਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਤੇ ਸਿਆਸਤ ਕੋਈ ਵੀ ਕਰੇ, ਕਿਤੇ ਵੀ ਹੋਵੇ, ਉਹ ਬਹੁਤ ਮੰਦਭਾਗਾ। ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਿਹੋ ਜਿਹਾ ਕੋਈ ਕਰਕੇ ਜਾਣਦਾ, ਜੇ ਕੋਈ ਉਹਨਾਂ ਨੂੰ ਕਿਸੇ ਤਰੀਕੇ ਵੀ ਯਤਨ ਕਰਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪਾਂ ਦਾ ਕਰਕੇ ਜਾਂ ਕੁਛ ਵੀ ਕਹਿ ਕੇ ਮੈਂ ਲੰਘ ਜਾਂਗਾ, ਇਹ ਲੰਘਿਆ ਨਹੀਂ ਜਾਣਾ। ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਤੇ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਹੈ। ਇਹ ਭੁਲੇਖੇ ਕੱਢਣ ਲੋਕ ਜਿਹੜੇ ਬੇਅਦਬੀਆਂ ਕਰਦੇ ਕਰਾਉਂਦੇ ਜਾਂ ਜੋ ਵੀ ਆ, ਭੁਗਤਣਾ ਪੈਣਾ ਪੀੜ੍ਹੀਆਂ ਨੂੰ। ਜਿਹੜਾ ਨਾ ਇਹ ਧਰਮ ਦਾ ਕਲੰਕ ਹੈ ਵੀਰੋ, ਮੱਥੇ ਤੋਂ ਨਹੀਂ ਲਹਿੰਦਾ। ਦੂਜੀ ਗੱਲ, ਜਿਹੜੇ ਅਸਥਾਨ ਦੀ ਗੱਲ ਕਰਦੇ ਹੋ, ਨਾਭ ਕਵਲ ਰਾਜਾ ਸਾਹਿਬ, ਉਹ ਗੁਰਮਤ ਦਾ ਧਾਰਨੀ ਸਥਾਨ ਆ, ਉਹ ਅਨਮਤੀਆ ਨਹੀਂ। ਜਿਵੇਂ ਡੇਰਾ ਕਰਕੇ ਪ੍ਰਚਾਰ ਦਿੱਤਾ ਕਿਸੇ ਨੇ, ਰਸੋਈ ਕਰਕੇ ਪ੍ਰਚਾਰ ਦਿੱਤਾ, ਉਹ ਰਸੋਈ ਨਹੀਂ, ਰਸੋ ਖਾਨਾ। ਰਸੋਈ ਹੁੰਦੀ ਘਰ ਦੀ। ਜਿਹੜੇ ਗੁਰੂ ਕੇ ਲੰਗਰ ਆਪਾਂ ਕਹਿੰਦੇ ਆ, ਉਹ ਬਹੁਤ ਵੱਡੀ ਗਿਣਤੀ 'ਚ ਉੱਥੋਂ ਲੰਗਰ ਦੀ ਆਰੰਭਤਾ ਹੀ ਕੀਤੀ ਸੀ ਉਹਨਾਂ। ਔਰ ਉੱਥੋਂ ਜਦੋਂ ਆਰੰਭਤਾ, ਉਹ ਰਸੋ ਖਾਨਾ, ਉਹਦਾ ਮਤਲਬ ਸੈਂਕੜੇ ਰਸੋਈਆਂ ਇੱਕੋ ਜਗ੍ਹਾ ਜਿੱਥੇ ਪੱਕਣ। ਔਰ ਉਹ ਦਰਬਾਰ ਸਾਹਿਬ ਵੱਖਰਾ। ਜਿੰਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਆਪ ਜੀ ਵੇਖ ਰਹੇ ਹੋ ਚੈਨਲਾਂ ਦੇ ਜ਼ਰੀਏ, ਜਿੰਨਾ ਸਤਿਕਾਰ ਉੱਥੇ ਆ, ਉੱਥੇ ਬਹੁਤ ਵੱਡਾ ਸਤਿਕਾਰ ਆ। ਕੱਲੇ ਕੱਲੇ ਗੁਰੂ ਸਾਹਿਬ ਜੀ ਦਾ ਸਰੂਪ ਬੜੇ ਅਦਬ ਸਤਿਕਾਰ ਨਾਲ ਰੱਖਿਆ ਜਾਂਦਾ। ਹਰ ਸਾਲ ਅਸੀਂ ਜਾਂਦੇ ਵੱਡੇ ਜੋੜ ਮੇਲਿਆਂ ਦੇ ਉੱਤੇ। ਜੇ ਅਨਮਤ ਹੋਵੇ ਉੱਥੇ, ਮਨਮਤ ਹੋਵੇ ਜਾਣ, ਜਿਵੇਂ ਦਾਸ ਰਿਹਾ, ਹੋਰ ਪਤਾ ਨਹੀਂ ਕਿੰਨੇ ਕੁ ਵਿਸ਼ਵ ਪ੍ਰਸਿੱਧ ਕਥਾਵਾਚਕ, ਹਜੂਰੀ ਰਾਗੀ, ਕਥਾਵਾਚਕ ਸਾਰੇ ਪਹੁੰਚਦੇ ਆ। ਤੇ ਦੂਜੀ ਗੱਲ, ਇਹ ਇਦਾਂ ਜੋ ਵੀ ਕੀਤਾ ਕਤਰਿਆ ਗਿਆ ਨਹੀਂ ਸੀ ਕਰਨਾ ਚਾਹੀਦਾ। ਫਿਰ ਵੀ ਮੈਂ ਗੱਲ ਕਹਿਣਾ, ਹਾਲੇ ਵੀ ਵਕਤ ਆ। ਇਹ ਜਿਹੜਾ ਸਮਾਂ ਨਾ, ਇਹ ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਜੇ ਮਹਾਰਾਜ ਅਸਮਾਨ ਤੇ ਗੁੱਡੀਆਂ ਚੜਾਉਣੀਆਂ ਜਾਣਦਾ ਨਾ, ਉਹ ਪਟਕਣਾ ਵੀ ਜਾਣਦਾ। ਜਲ ਤੇ ਥਲ ਕਰ, ਥਲ ਤੇ ਕੂਆਂ, ਚੜੇ ਅਸਮਾਨ ਗਰਾਵੇ। ਉਹ ਰਾਜੇ ਨੂੰ ਭਿਖਾਰੀ ਬਣਾ ਸਕਦਾ, ਭਿਖਾਰੀ ਨੂੰ ਰਾਜਾ ਵੀ ਬਣਾ ਸਕਦਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਰਬ ਸਾਂਝੇ ਨੇ ਸਾਰੇ ਧਰਮਾਂ ਦਾ।
ਪਰ ਮੋਰਵਾਲ ਸਾਹਿਬ, ਜਦੋਂ ਬਤੌਰ ਸਿੱਖ ਜਦੋਂ ਤੁਸੀਂ ਇਸ ਗੱਲ ਨੂੰ ਸੁਣਦੇ ਹੋ, ਇਹ ਇਹ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਬਿਆਨਾਂ ਨੂੰ ਸੁਣਦੇ ਹੋ, ਤਾਂ ਕਿੱਦਾਂ ਮਨ ਨੂੰ ਕਿੱਦਾਂ ਲੱਗਦਾ ਵੀ
ਨਹੀਂ, ਇਹ ਬਹੁਤ ਮੰਦਭਾਗਾ, ਇਹ ਬਹੁਤ ਮੰਦਭਾਗਾ, ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ ਜਿਹੜਾ ਵੀ। ਹੁਣ ਵੱਡੀ ਗੱਲ, ਕਿਉਂਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਵੱਡੀ ਸੰਸਥਾ ਆ। ਉਹ ਜੋ ਵੀ ਹੋਇਆ, ਜਿਹੜੇ ਉੱਥੇ ਬੰਦੇ ਵੀ ਸੀ ਨਾ, ਹੁਣ ਵੇਖੋ ਕਰਨ ਵਾਲਿਆਂ ਤੇ ਦਿੱਤਾ ਕਰ ਜੋ ਵੀ ਹੋਇਆ, ਔਰ ਉਹਨਾਂ ਬੰਦਿਆਂ ਨੇ ਉਹਨੀ ਇਹ ਸੋਚਿਆ ਹੀ ਨਹੀਂ ਵੀ ਇਹ ਤੁਹਾਡੇ ਤੇ ਗੱਲ ਨਹੀਂ ਰਹਿਣੀ, ਇਹ ਗੱਲ ਕਿੱਥੋਂ ਤੇ ਜਾਣੀ, ਸਾਡੇ ਗੁਰੂ ਤੇ ਗੱਲ ਆਉਣੀ ਆ, ਸਾਡੀਆਂ ਸੰਸਥਾਵਾਂ ਤੇ ਗੱਲ ਆਉਣੀ ਆ। ਤੇ ਕਈ ਲੋਕ ਉਹ ਜਾਣਬੁੱਝ ਕੇ ਹੁਣ ਉਹਨੂੰ ਸਿਰਫ ਸਿਆਸਤ ਲਈ ਵਰਤ ਰਹੇ ਆ, ਉਹ ਗਲਤ ਕਰ ਰਹੇ ਆ। ਗੁਰੂ ਗ੍ਰੰਥ ਸਾਹਿਬ ਦਾ ਅਦਬ ਬਹੁਤ ਵੱਡਾ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਰੱਖਣਾ ਚਾਹੀਦਾ। ਰਹਿ ਰਹਿ ਗਈ ਗੱਲ ਉਸ ਅਸਥਾਨ ਦੀ, ਅਸੀਂ ਹਰ ਸਾਲ ਜਾਂਦੇ ਹਾਂ। ਉਹ ਅਸਥਾਨ ਵਾਲੇ ਵੀਰਾਂ ਨੂੰ ਵੀ ਬੇਨਤੀ ਆ, ਬਹੁਤ ਪਿਆਰ ਦੇ ਨਾਲ, ਅਦਬ ਦੇ ਨਾਲ, ਅਮਰੀਕ ਸਿੰਘ ਹੋਰੀ ਹੋਰ ਸਾਡੇ ਵੀਰੇ ਉੱਥੇ ਉਹਨੀ ਸਤਿਕਾਰਤ ਬਿਆਨ ਦਿੱਤੇ ਆ। ਤੇ ਸਰਕਾਰ ਨੂੰ ਵੀ ਵੇਖੋ, ਇਹ ਇਹ ਜ਼ਬਾਨ ਆ, ਕਈ ਵਾਰੀ ਵਾਧੇ ਘਾਟੇ ਹੋ ਜਾਂਦੇ ਆ, ਕੋਈ ਲਫ਼ਜ਼ ਕਿਹਾ ਜਾਂਦਾ, ਪਰ ਉਹਦੇ ਲਈ ਖਿਮਾ ਜਾਚਨਾ ਕਰਨੀ ਚਾਹੀਦੀ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇਹ ਕੱਲ੍ਹ ਨੂੰ ਸਾਡੇ ਵਿੱਚ ਦਫੇੜੇ ਪੈਦਾ ਕਰ ਕਰਨਗੀਆਂ। ਹੁਣ ਜਿਨ੍ਹਾਂ ਦੀ ਆਸਥਾ ਉੱਥੇ ਆ, ਉਹ ਉਹ ਵੀ ਤਾਂ ਸਾਡੇ ਭਰਾ ਆ।
ਪਰ ਕੀ ਲੱਗਦਾ ਨਹੀਂ ਵੀ ਜਿਸ ਤਰੀਕੇ ਦੇ ਨਾਲ ਬਿਆਨ ਦਿੱਤਾ ਗਿਆ, ਉਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਵੀ, ਉਹਨਾਂ ਨੇ ਅਹੁਦੇਦਾਰਾਂ ਨੇ ਵੀ ਕਿਹਾ ਵੀ ਮਾਹੌਲ ਖਰਾਬ ਹੋ ਸਕਦਾ ਸੀਗਾ?
ਨਹੀਂ, ਬਹੁਤ ਵੱਡਾ ਖਰਾਬ ਹੋ ਸਕਦਾ। ਪਤਾ ਕਿ ਬਿਨਾਂ ਜਾਣਕਾਰੀ ਤੋਂ, ਜਿਹੜੀ ਅਧੂਰੀ ਜਾਣਕਾਰੀ, ਕੱਚਾ ਗਿਆਨ ਆ ਜਿਹੜਾ ਨਾ, ਉਹ ਤਾਂ ਤੁਸੀਂ ਸ਼ਾਇਦ ਸਿੰਘ ਸਾਹਿਬ ਦੇ ਬਿਆਨ ਸੁਣੇ ਹੋਣੇ ਆ, ਉੱਥੇ ਮੰਨੇ ਆ ਸੀਐਮ ਸਾਹਿਬ ਵੀ ਹਾਂ ਮੇਰੇ ਕੋਲੋਂ ਮੈਨੂੰ ਧਰਮ ਦਾ ਗਿਆਨ ਨਹੀਂ, ਕਈ ਚੀਜ਼ਾਂ ਦੀ ਭੁੱਲ ਹੋ ਜਾਂਦੀ ਆ। ਤੇ ਦੂਜੀ ਗੱਲ ਫਿਰ ਮੈਂ ਬੇਨਤੀ ਕਰਾਂ, ਕਿਉਂਕਿ ਇਹ ਜੋ ਕੁਝ ਵੀ ਹੋਇਆ,
ਪਰ ਮੁੱਖ ਮੰਤਰੀ ਦਾ ਅਹੁਦਾ ਬੜਾ ਸੰਜੀਦਾ, ਬੜਾ ਜ਼ਿੰਮੇਵਾਰੀ ਵਾਲਾ ਅਹੁਦਾ ਹੁੰਦਾ। ਮੁੱਖ ਮੰਤਰੀ ਦਾ ਕਿਹਾ ਇੱਕ ਇੱਕ ਸ਼ਬਦ ਜਿਹੜਾ ਉਹਦੇ ਮਾਇਨੇ ਹੁੰਦੇ ਨੇ, ਪਰ ਜਦੋਂ ਮੁੱਖ ਮੰਤਰੀ ਕੋਈ ਅਜਿਹੀ ਗੱਲ ਕਹਿ ਦੇਵੇ ਤਾਂ ਉਹ ਫਿਰ ਮਾਇਨੇ ਕਿੱਥੇ ਰਹਿ ਜਾਂਦੇ ਨੇ ਉਹਦੇ?
ਬਹੁਤ ਬਹੁਤ ਸੋਚ ਨਹੀਂ, ਉਹ ਤੇ ਉਹ ਤੇ ਗੱਲ ਜਿਹੜੀ ਹੈ ਹੀ ਹੈ, ਉਹ ਤਾਂ ਕੋਈ ਆਮ ਸਿੱਖ ਵੀ ਵੇਖੋ ਨਾ, ਕੋਈ ਉਹ ਆਮ ਵੀ ਕੋਈ ਗਲਤੀ ਕਰਦਾ। ਇੱਕ ਮਹਾਰਾਜ ਦੇ ਵੇਲੇ ਦੀ ਮੈਂ ਗੱਲ ਸੁਣਾਉਣਾ, ਹਜ਼ਰਤ ਮੁਹੰਮਦ ਸਾਹਿਬ ਦੇ ਵੇਲੇ ਵੀ ਉਹ ਕਹਿੰਦੇ ਜਿਹੜਾ ਬੰਦਾ ਜਾਣਕਾਰ ਆ, ਅਗਰ ਉਹ ਗਲਤੀ ਕਰਦਾ, ਮਿਸਟੇਕ ਕਰਦਾ, ਉਹਨੂੰ ਦਸ ਗੁਣਾ ਸਜ਼ਾ ਮਿਲਣੀ ਚਾਹੀਦੀ ਆ। ਉਹ ਕਹਿੰਦੇ ਉਹ ਕਿਉਂ? ਕਹਿੰਦੇ ਕਿਉਂਕਿ ਉਹ ਉਹਨੂੰ ਜਾਣਕਾਰੀ ਹੁੰਦੀ ਆ, ਉਹਨੂੰ ਉਸ ਗੱਲ ਦਾ ਗਿਆਨ ਹੁੰਦਾ, ਅਗਰ ਉਹ ਭੁੱਲ ਕਰਦਾ ਤਾਂ ਉਹਨੂੰ ਸਜ਼ਾ ਵੀ ਓਡੀ ਵੱਡੀ ਉਹਦੀ ਬਣਦੀ ਆ। ਇਹ ਭੁੱਲਾਂ ਚੁੱਕਾਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਰਕਾਰਾਂ, ਦੁਨਿਆਵੀ ਸਰਕਾਰਾਂ ਤੇ ਸੱਚੀਆਂ ਸਰਕਾਰਾਂ ਦਾ ਬਹੁਤ ਵੱਡਾ ਫਰਕ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਵਰ ਛਤਰ ਤਖਤ ਦੇ ਮਾਲਕ ਆ। ਸ਼ਬਦ ਗੁਰ ਜਿਹੜਾ ਗੁਰੂ, ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਨੂੰ ਆਪਾਂ ਗੁਰੂ ਮੰਨਦੇ ਆ।
ਪਰ ਕੀ ਲੱਗਦਾ ਕਈ ਵਾਰ ਇਹ ਨਹੀਂ ਲੱਗਦਾ ਵੀ ਸਰਕਾਰਾਂ ਜਿਹੜੀਆਂ ਆਪਣੀਆਂ ਨਾਕਾਮੀਆਂ ਲੁਕਾਉਣ ਦੇ ਚੱਕਰ 'ਚ ਕਈ ਵਾਰੀ ਗਲਤ ਰਾਹੇ ਜਿਹੜੀ ਆ ਲੋਕਾਂ ਨੂੰ ਪਾ ਦਿੰਦੀ ਆ, ਗਲਤ ਬਿਆਨਬਾਜ਼ੀ ਕਰ ਦੇਣੀ ਜਾਂ ਧਿਆਨ ਲੋਕਾਂ ਦਾ ਖਾਸ ਤੌਰ ਦੇ ਉੱਤੇ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਡਾਇਵਰਟ ਕਰ ਦੇਣਾ?
ਵੀਰੋ ਦੇਖੋ, ਆਪਾਂ ਕਈ ਵਾਰੀ ਕਹਿ ਦਿੰਦੇ ਵੀ ਸਾਡੇ ਸਤਿਗੁਰਾਂ ਨੇ ਧਰਮ ਤੇ ਸਿਆਸਤ ਇਕੱਠੇ ਕੀਤੀ ਆ, ਪਰ ਇੱਕ ਚੇਤੇ ਰੱਖੋ, ਧਰਮ ਆ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਤੋਂ ਉਧਰ ਤਾਂ ਦਰਸ਼ਨ ਹੁੰਦੇ ਦਰਬਾਰ ਸਾਹਿਬ ਦੇ ਉੱਪਰ ਜਦੋਂ ਬੈਠੀ ਦਾ ਉਹ ਦਰਸ਼ਨ ਹੁੰਦੇ ਆ, ਦਰਬਾਰ ਸਾਹਿਬ ਤੋਂ ਉਧਰ ਨਹੀਂ ਹੁੰਦੇ। ਧਰਮ ਵੱਡਾ ਆ, ਧਰਮ ਨੂੰ ਵੱਡਾ ਰੱਖੋ। ਜਿਹੜੀ ਸਿਆਸਤ ਆ ਦੇਖੋ, ਇੱਕ ਤਾਂ ਹੁੰਦੀ ਆ ਧਰਮ ਦੀ ਸਿਆਸਤ, ਉਹ ਤੇ ਚੰਗੀ ਆ। ਜੇ ਮਹਾਰਾਜ ਨੇ ਮਹਾਰਾਜ ਨੇ ਤਾਂ ਧਰਮ ਦੀ ਸਿਆਸਤ ਕੀਤੀ ਆ, ਧਰਮ ਦਾ ਕੁੰਡਾ ਉੱਤੇ ਰੱਖਿਆ। ਇਹ ਜਿਹੜੀ ਡਰਟੀ ਪੋਲਿਟਿਕਸ, ਗੰਦੀ ਰਾਜਨੀਤੀ ਆ, ਇਹ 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 ਤੇ ਤੁਹਾਨੂੰ ਕੀ ਤੁਹਾਡੀਆਂ ਪੀੜ੍ਹੀਆਂ ਨੂੰ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਉਹ ਭੁਗਤਣਾ ਪਏਗਾ। ਸੱਚ ਦੇ ਨੇੜੇ ਰਹਿਣਾ ਚਾਹੀਦਾ, ਸੱਚਾਈ ਸੱਚਾਈ ਆ, ਕੂੜਨ ਖੁੱਟੇ ਨਾਨਕਾ ਓੜਕ ਸੱਚ ਰਹੀ। ਮਹਾਰਾਜ ਵੀ ਇਹ ਗੱਲ ਕਹਿੰਦੇ ਆ, ਨਹੀਂ ਇੱਦਾਂ ਕਰਨਾ ਚਾਹੀਦਾ। ਤੇ ਦੂਜੀ ਗੱਲ, ਸਾਰਿਆਂ ਨੂੰ, ਸਭ ਸੰਗਤਾਂ ਨੂੰ ਬੇਨਤੀ ਆ, ਭਾਈ ਇਕਜੁੱਟ ਹੋਵੋ। ਅੱਜ ਆਪਾਂ ਆਪਣੇ ਗੁਰੂ ਦੀ ਬੇਅਦਬੀ ਕਰਵਾ ਕੇ ਫਿਰ ਵੀ ਆਪਾਂ ਚੁੱਪ ਕਰਕੇ ਬਹਿ ਗਏ। ਇਹ ਇਹ 'ਚ ਇਹ 'ਚ ਕਿਹਨੂੰ ਲਾਜ ਆ?
ਆਤਮਾ ਗ੍ਰੰਥ ਮੇ, ਸਰੀਰ ਪੰਥ ਮੇ। ਉਹ ਪੰਥ ਕਿੱਥੇ ਚਲੇ ਗਿਆ? ਉਹ ਪੰਥ ਕੌਣ ਆ? ਅਸੀਂ ਅੱਜ ਆਪਣੇ ਦੁਨਿਆਵੀ ਝਗੜਿਆਂ ਵਿੱਚ ਹੀ ਫਸ ਕੇ ਰਹਿ ਗਏ। ਅੱਜ ਸਾਨੂੰ ਇਕਜੁੱਟ ਹੋਣਾ ਚਾਹੀਦਾ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਦੇ ਲਈ। ਦੇਖੋ, ਸਾਡੀ ਇਹ ਜਿਹੜੀ ਧਰਾਤਲ ਪੰਜਾਬ ਦੀ ਧਰਤੀ ਆ, ਇਹ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਇੱਥੋਂ ਦਾ ਹਿੰਦੂ ਭਰਾ ਉਹ ਵੀ ਉਹ ਵੀ ਗੁਰੂ ਸਾਹਿਬ ਤੇ ਆਸਥਾ ਰੱਖਦਾ, ਮੁਸਲਮਾਨ ਭਰਾ ਮਲੇਰਕੋਟਲਾ, ਉਹਨਾਂ ਕੋਲ ਮਹਾਰਾਜ ਦੀ ਸ੍ਰੀ ਸਾਹਿਬ ਆ, ਮੈਂ ਉਹਦੇ ਦਰਸ਼ਨ ਕੀਤੇ, ਉੱਦਾਂ ਦਾ ਮੁੱਠਾ ਮੈਂ ਕਿਤੇ ਵੇਖਿਆ ਹੀ ਨਹੀਂ। ਮਹਾਰਾਜ ਨੇ ਉਹ ਰਾਏ ਕੱਲੇ ਰਾਹੀਂ ਘੱਲਿਆ ਔਰ ਸਤਿਗੁਰਾਂ ਨੇ ਸਭ ਨੂੰ ਪਿਆਰ ਦਿੱਤਾ। ਨਬੀ ਖਾਂ ਗਨੀ ਖਾਂ ਕੌਣ ਸੀ? ਮੁਸਲਮਾਨ ਸੀ। ਪੀਰ ਬੁੱਧੂ ਸ਼ਾਹ ਜੀ ਕੌਣ ਸੀ? ਮੁਸਲਮਾਨ ਸੀ। ਇੱਦਾਂ ਹੀ ਟੋਡਰਮਲ ਜੀ ਕੌਣ ਸੀ? ਧਰਮ ਨਹੀਂ ਕੋਈ ਮਾੜਾ, ਪਰ ਪੰਜਾਬ ਪੰਜਾਬ ਤੇ ਗੁਰੂਆਂ ਦਾ ਆ ਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ, ਸਿਆਸਤਾਂ ਨਹੀਂ ਕਰਨੀਆਂ ਚਾਹੀਦੀਆਂ।
ਪਰ ਜਿਹੜਾ ਪੰਜਾਬ ਗੁਰਾਂ ਦੇ ਗੁਰਾਂ ਦੇ ਨਾਮ ਦੇ ਉੱਤੇ ਵਸਦਾ, ਉੱਥੇ ਗੁਰੂ ਦੀ ਬਾਣੀ ਨੂੰ ਲੈ ਕੇ ਸਿਆਸਤ ਹੋਵੇ, ਗੁਰੂ ਦੀ ਬਾਣੀ ਨੂੰ ਲੈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲੈ ਕੇ ਸਿਆਸਤ ਹੋਵੇ, ਉੱਥੇ ਕਿਹਾ ਜਾਵੇ ਵੀ ਸ਼੍ਰੋਮਣੀ ਕਮੇਟੀ ਨੇ ਜੋ ਕੀਤਾ ਉਹ ਵੱਖਰੇ ਤੌਰ ਦੇ ਉੱਤੇ ਰਿਹਾ, ਪਰ ਸਰਕਾਰਾਂ ਆਪਣੇ ਪੱਧਰ ਦੇ ਉੱਤੇ ਜਿਹੜੀਆਂ ਜਾਂਚ ਕਰਕੇ ਇਸ ਮਸਲੇ ਨੂੰ ਉਜਾਗਰ ਕਰਨਾ ਚਾਹੁੰਦੀਆਂ ਨੇ, ਕਿੰਨਾ ਕੁ ਜਾਇਜ਼ ਹੈ?
ਇਹ ਇੱਕ ਮੈਂ ਇੱਕ ਹੋਰ ਵੀਰਾਂ ਜੀ, ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਜਿਹੜੇ ਸਥਾਨ ਦੀ ਗੱਲ ਕਰਦੇ, ਉੱਥੇ ਅੱਜ ਦੇ ਥੋੜ੍ਹਾ ਅਖੰਡ ਪਾਠ ਸਾਹਿਬ ਖੁੱਲ੍ਹਦੇ ਆ।
ਹੂੰ
ਔਰ ਦੂਜੀ ਗੱਲ, ਇਹ ਜਿਹੜਾ ਰੌਲਾ ਇਹ ਤਾਂ ਪੰਦਰਾਂ ਕੁ ਤੋਂ ਹੀ ਜ਼ਿਆਦਾ ਪਿਆ। ਇਲਾਕੇ ਦਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਉਦੋਂ ਦਾ ਹੋਵੇਗਾ, ਉੱਥੇ ਉਦੋਂ ਕਿਹਦੀ ਰਿਆਸਤੀ ਕੌਣ ਸੀ? ਬੰਦੇ ਬਦਲੇ ਹੀ ਆ, ਪ੍ਰਧਾਨ ਉਹ ਤਾਂ ਰਹੇ ਨਹੀਂ। ਸ਼੍ਰੋਮਣੀ ਕਮੇਟੀ ਉਦੋਂ ਕੌਣ ਸੀ? ਉਹ ਸਭ ਕੁਛ ਸਾਰਾ ਰਿਕਾਰਡ ਹੈਗਾ, ਸਾਰੇ ਬੰਦੇ ਹੈਗੇ। ਤੇ ਦੂਜੀ ਗੱਲ, ਉਹ ਜਿਹੜਾ ਅਸਥਾਨ ਆ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਇੱਕ ਹੋਰ ਸ਼੍ਰੋਮਣੀ ਕਮੇਟੀ ਜਿਹੜਾ ਇਹ ਕੰਪਲਸਰੀ ਹੋਇਆ ਵੀ ਸ਼੍ਰੋਮਣੀ ਕਮੇਟੀ ਮਹਾਰਾਜ ਦੇ ਸਰੂਪ ਤਿਆਰ ਕਰੂਗੀ, ਉਹ ਬਾਹਲੇ ਚਿਰ ਤੋਂ ਨਹੀਂ ਹੋਇਆ। ਪਹਿਲਾਂ ਜਿੱਦਾਂ ਆਪਣੇ ਚਤਰ ਸਿੰਘ, ਜੀਵਨ ਸਿੰਘ ਵਾਲੇ, ਹੋਰ ਵੀ ਕਈ ਅਦਾਰੇ ਉਹ ਛਾਪਦੇ ਸੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਈ ਜਗ੍ਹਾ ਛਪਦੇ ਸਨ। ਪਰ ਇੱਕ ਬੇਨਤੀ, ਸਾਰੇ ਡਰ ਭਉ ਪ੍ਰੇਮ ਦੇ ਵਿੱਚ ਰਹਿ ਕੇ ਹੀ ਕਰਦੇ ਸੀ ਨਾ। ਔਰ ਉੱਥੇ ਜਿਹੜੇ ਪੁਰਾਤਨ ਸਰੂਪ ਆ, ਔਰ ਉਹਨੀ ਜਾਣਕਾਰੀ ਦਿੱਤੀ ਆ, ਤੁਸੀਂ ਸ਼ਾਇਦ ਸੁਣੀ, ਮੈਂ ਵੀ ਸੁਣੀ ਆ ਬੜੇ ਸੁਚੱਜੇ ਢੰਗ ਨਾਲ। ਔਰ ਮੈਂ ਫੇਰ ਆਖਾਂ, ਬਹੁਤ ਵੱਡਾ ਅਦਾਰਾ ਆ, ਉਹ ਅਦਾਰੇ ਦੀ ਬਦਨਾਮੀ, ਪੰਥ ਦੀ ਬਦਨਾਮੀ, ਉਹਨਾਂ ਧਾਰਮਿਕ ਹਸਤੀਆਂ ਦੀ ਬਦਨਾਮੀ ਤੇ ਗੁਰੂ ਸਾਹਿਬ ਦੀ ਜਿਹੜੀ ਐਡੀ ਵੱਡੀ ਉਪਮਾ ਆ, ਉਹਨੂੰ ਆਪਾਂ ਅਗਰ ਬਦਨਾਮੀ ਦੇ ਰੂਪ ਦੇ ਵਿੱਚ ਕਰਾਂਗੇ ਜਾਂ ਲਿਜਾਵਾਂਗੇ, ਉਹ ਭੁਗਤਣਾ ਪੈਣਾ। ਸ਼੍ਰੋਮਣੀ ਕਮੇਟੀ ਵੀ ਸੌ ਕੁ ਸਾਲ ਹੀ ਹੋਇਆ ਬਣੀ ਨੂੰ। ਪਹਿਲਾਂ ਸਾਡੀਆਂ ਜਿਹੜੀਆਂ ਸੰਪਰਦਾਵਾਂ ਪੁਰਾਤਨ ਵੇਲੇ ਤੋਂ ਦਲ ਪੰਥ ਚੱਲੇ ਆ ਰਹੇ ਆ, ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕ ਜਗ੍ਹਾ ਬਹਿਣਾ ਚਾਹੀਦਾ, ਵਿਧੀ ਵਿਧਾਨ ਬਣਾਉਣਾ ਚਾਹੀਦਾ। ਜਥੇਦਾਰ ਸਾਹਿਬ ਜੇ ਜੇ ਉਹ ਖੜ੍ਹੇ ਆ, ਉਹ ਇਕੱਲੇ ਨਹੀਂ, ਉਹਨਾਂ ਨਾਲ ਪੰਥ ਆ। ਅਕਾਲ ਤਖਤ ਸਾਹਿਬ ਜਿਹੜਾ ਨਾ ਜੀ, ਇਹ ਇਹ ਸਾਰੇ ਤਖਤਾਂ ਤੋਂ ਸਰਬੋੱਚ ਆ। ਇਹਦੇ ਅੱਗੇ ਸਾਰੇ ਹੱਥ ਜੋੜ ਕੇ ਖੜਨਾ ਪੈਂਦਾ, ਇਹ ਵੀ ਹੱਥ ਜੋੜ ਕੇ ਗਏ ਆ, ਪਰ ਉੱਥੇ ਨਾ ਮੱਥਾ ਨਾ ਲਾਓ। ਅਕਾਲ ਤਖਤ ਨਾਲ ਜਿਹੜਾ ਮੱਥਾ ਲਾਉਂਦਾ ਨਾ, ਅੱਜ ਤੱਕ ਦੀ ਹਿਸਟਰੀ ਆ, ਇਹ ਸੰਸਾਰ ਪ੍ਰਸਿੱਧ ਬਚਨ ਆ। ਅਕਾਲ ਤਖਤ ਸਾਹਿਬ ਇਹ ਅਕਾਲ ਪੁਰਖ ਦਾ ਤਖਤ ਆ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸ਼ਹਿਨਸ਼ਾਹ, ਉੱਥੇ ਐ ਨਤਮਸਤਕ ਹੋਈਦਾ, ਉੱਥੇ ਜਾ ਕੇ ਮੱਥੇ ਨਹੀਂ ਮਾਰੀਦੇ, ਜੇ ਸਿਰ ਨਹੀਂ ਆਪਣੇ ਭੰਨੀ ਦੇ, ਮਸਤਕ ਝੁਕਾਉਣ ਦੀ ਬਾਤ ਆ। ਮਹਾਰਾਜ ਭਲਾ ਕਰਨਗੇ।
ਅੱਜ ਵੀ ਦੇਖੋ ਮਹਾਰਾਜ ਕਹਿੰਦੇ ਜੇ ਭੁੱਲ ਚੁੱਕ ਗਲਤੀ ਕੋਈ ਕਰ ਲਾ ਨਾ, ਉਹਦੀ ਮਾਫੀ ਮੰਗ ਲਾ, ਬਖਸ਼ਿਆ ਜਾਏਗਾ।
ਹੂੰ
ਪਰ ਗਲਤੀ ਤੇ ਗਲਤੀ, ਇੱਕ ਤੇ ਕਹਿੰਦੇ ਚੋਰੀ ਉੱਤੋਂ ਸੀਨਾ ਚੋਰੀ, ਉਹ ਗਲਤ ਗੱਲ ਆ, ਫਿਰ ਇਦਾਂ ਨਹੀਂ ਕਰਨਾ ਚਾਹੀਦਾ।
ਪਰ ਕੀ ਲੱਗਦਾ, ਇੰਨੀਆਂ ਕੁਰਬਾਨੀਆਂ ਤੋਂ ਬਾਅਦ ਸ਼੍ਰੋਮਣੀ ਕਮੇਟੀ ਬਣੀ, ਸੰਸਥਾਵਾਂ ਦਾ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਸਾਨੂੰ ਸਤਿਕਾਰ, ਜਿਹੜੇ ਸਾਡੇ ਜਿਹੜੇ ਰਾਜਨੀਤਿਕ ਲੀਡਰ ਹੈਗੇ ਆ ਉਹਨਾਂ ਨੂੰ ਵੀ ਸਮਝਣਾ ਚਾਹੀਦਾ, ਉਸ ਸੰਸਥਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੀਆਂ ਸੰਸਥਾਵਾਂ ਅੱਜ ਸਿੱਖ ਕੌਮ ਦੇ ਵਿੱਚ ਸ਼੍ਰੋਮਣੀ ਨੇ?
ਸੌ ਸਾਲ ਪਹਿਲਾਂ ਜਦੋਂ ਸ਼੍ਰੋਮਣੀ ਕਮੇਟੀ ਬਣੀ ਜਾਂ ਅਕਾਲੀ ਦਲ ਬਣਿਆ ਨਾ, ਉਹ ਮਰ ਜੀਵੜੇ ਸੀ ਸਾਡੇ ਬਜ਼ੁਰਗ। ਅੱਜ ਵੀ ਉਹ ਇੱਕ ਲਫ਼ਜ਼ ਨਹੀਂ ਸੁਣਦੇ ਅਕਾਲੀ ਦਲ ਲਈ। ਮੇਰੇ ਪਿਤਾ ਜੀ ਨੱਬੇ ਸਾਲ ਦੇ ਕਰੀਬ ਉਹਨਾਂ ਦੀ ਉਮਰ ਆ, ਮੇਰੇ ਕੋਲ ਨੇ, ਇੱਥੇ ਆਏ ਹੋ, ਇੰਗਲੈਂਡ ਰਹਿੰਦੇ, ਇੱਥੇ ਆਏ ਹੋ, ਇੱਕ ਬਚਨ ਨਹੀਂ ਸੁਣਦੇ ਉਹ। ਔਰ ਉਹਨਾਂ ਨੇ ਹਰ ਮੋਰਚੇ 'ਚ ਹਰ ਜੇਲ੍ਹ ਕੱਟੀ। ਉਹਨਾਂ ਨੂੰ ਕਿਤੇ ਜਿਹੜੀਆਂ ਦੂਜੀਆਂ ਵਿਰੋਧੀ ਪਾਰਟੀਆਂ ਸੀ ਉਹਨੇ ਘੱਟ ਨਹੀਂ ਕੀਤਾ, ਜੇਲ੍ਹਾਂ 'ਚ ਦਿੱਤਾ ਅਕਾਲੀਆਂ ਨੂੰ। ਔਰ ਇੱਕ ਚੇਤੇ ਰੱਖਿਓ, ਇਹ ਜਿਹੜੀ ਜਥੇਬੰਦੀ ਸੀ ਨਾ, ਇਹ ਮਰ ਮਿਟਣ ਵਾਲਿਆਂ ਦੀ ਸੀ ਨਾ, ਇਹ ਜੇਲ੍ਹਾਂ ਤੋਂ ਡਰਦੇ ਸੀ। ਇਹ ਤੇ ਗੱਲ ਕਹਿੰਦੇ ਜਿੰਨੀ ਵੱਡੀ ਜੇਲ੍ਹ ਓਡੀ ਵੱਡੀ ਜਥੇਦਾਰੀ। ਆਪਣੀਆਂ ਸੰਸਥਾਵਾਂ ਨੂੰ ਆਪ ਹੀ ਨਾ ਨਿੰਦੀਏ, ਆਪ ਹੀ ਇੱਕ ਦੂਜੇ ਦੀਆਂ ਪੱਗਾਂ ਨਾ ਲਾਹੀਏ। ਉਹੀ ਵੀਰਾ, ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕਦੇ ਨਾ ਹਾਰੇ। ਸਾਨੂੰ ਆਪਣਿਆਂ ਨੇ ਮਾਰਿਆ। ਰੁੱਖ ਰੋਇਆ ਕੁਹਾੜੇ ਵਿੱਚ ਦੇਖ ਦਸਤਾ ਟੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਇਹ ਆਪਣੇ ਗਦਾਰੀ ਨਾ ਕਰਨ ਤੇ ਅਸੀਂ ਦੁਨੀਆ ਦੇ ਮਹਾਰਾਜੇ ਹਾਂ। ਸਦੀਆਂ ਤੋਂ ਦੁਨੀਆ ਦੀ ਰਾਜਨੀਤੀ ਸੋਚਦੀ ਰਹੀ, ਐਸਾ ਕੋਈ ਤਰੀਕਾ ਸਿੱਖ ਜਿਹਦੇ ਨਾਲ ਹਾਰ ਜਾਏ, ਵੀ ਇਹਨਾਂ ਨੂੰ ਹਰਾਉਣਾ, ਹਰਾਈਏ ਕਿੱਦਾਂ? ਹਾਂਜੀ, ਉਹ ਕਹਿੰਦੇ ਵੀ ਇਹਨਾਂ ਨੂੰ ਹਰਾਉਣਾ ਨਾ, ਵੀ ਸਿੱਖਾਂ ਨੂੰ ਹਰਾਉਣ ਦਾ ਹੈ ਇੱਕੋ ਹੀ ਤਰੀਕਾ, ਬਸ ਸਿੱਖ ਦੀ ਜੇ ਪਿੱਠ ਵਿੱਚ ਸਿੱਖੇ ਹੀ ਛੁਰਾ ਮਾਰ ਜਾਏ, ਸਿੱਖੇ ਹੀ ਮਰਵਾਉਂਦੇ ਆ।
ਪਰ ਕੌਮ ਨੂੰ ਕੌਮ ਨੂੰ ਤਾਂ ਬੜਾ ਉਸ ਸਮੇਂ ਇੱਕ ਵਾਰੀ ਦੁਵਿਧਾ 'ਚ ਕੌਮ ਫਸ ਗਈ ਜਦੋਂ ਬਿਆਨ ਆਉਂਦਾ ਮੁੱਖ ਮੰਤਰੀ ਸਾਹਿਬ ਦਾ ਇਸ ਲੈ ਕੇ, ਸਰੂਪਾਂ ਨੂੰ ਲੈ ਕੇ। ਉਸ ਤੋਂ ਬਾਅਦ ਕਮੇਟੀ ਜਿਹੜੀ ਹੈ, ਜਿੱਥੇ ਸੰਬੰਧਿਤ ਜਿਹੜਾ ਗੁਰਦੁਆਰਾ ਸਾਹਿਬ ਹੈ, ਰਾਜਾ ਸਾਹਿਬ, ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਉੱਥੋਂ ਆਪਣਾ ਸਪਸ਼ਟੀਕਰਨ ਦਿੰਦੇ ਨੇ। ਪਰ ਕੀ ਲੱਗਦਾ ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਆਮ ਸਿੱਖ ਹੈ, ਸਧਾਰਨ ਸਿੱਖ ਹੈ, ਉਹ ਉਹਦਾ ਮਨ ਫਿਰ ਕਿੱਥੇ ਖੜਾ ਉਹ?
ਹਾਂ ਹਾਂ, ਉਹਦਾ ਮਨ ਤਾਂ ਦੁਖੀ ਹੋਇਆ। ਦੇਖੋ ਨਾ, ਪਹਿਲੀ ਗੱਲ ਕਈ ਹੁਣ ਸਿੱਖ ਜਾਂ ਮਾਝੇ 'ਚ ਨੇ ਜਾਂ ਮਾਲਵੇ 'ਚ, ਉਹਨਾਂ ਨੂੰ ਪਤਾ ਨਹੀਂ, ਜੋ ਡੇਰਾ ਹੀ ਕਿਹਾ ਉਹ ਤੇ ਸਮਝ ਗਏ ਪਤਾ ਨਹੀਂ ਅਨਮਤੀਆ ਜਾਂ ਕੋਈ ਡੇਰਾ ਹੋਏਗਾ, ਉਹ ਰਸੋਈ ਕਹਿ ਦਿੱਤਾ।
ਹੂੰ ਹੂੰ
ਉਹ ਉਹਨਾਂ ਦੇ ਮਨ 'ਚ ਤਾਂ ਇਹੀ ਆ ਜਾਣਾ ਵੀ ਪਤਾ ਨਹੀਂ ਉੱਥੇ ਕੀ ਕਿੱਡੀ ਵੱਡੀ ਅਵਗਿਆ ਹੋ ਗਈ, ਕਿੱਡੀ ਵੱਡੀ ਗਲਤੀ ਹੋ ਗਈ।
ਫਿਰ ਇੰਨੇ ਸਰੂਪ ਕਹਿ ਦੇਣੇ, ਇੱਕ ਸੌ ਉਣਹੱਤਰ ਸਰੂਪ ਮਿਲ ਗਏ, ਹਾਂ ਕਿੱਡੀ ਵੱਡੀ ਗੱਲ ਹੋ ਗਈ।
ਹਾਂ, ਕਿਉਂਕਿ ਉੱਥੇ ਉੱਥੇ ਲੜੀ ਚੱਲਦੇ, ਉੱਥੇ ਤਾਂ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਵੀ ਕਿਸੇ ਵੇਲੇ ਹੁੰਦੇ ਰਹੇ ਆ, ਇੱਦਾਂ ਹੁੰਦੀ ਰਹੇ ਆ, ਮਾਝੇ 'ਚ ਵੀ ਹੁੰਦੇ ਰਹੇ ਆ, ਪੁਰਾਤਨ ਸੰਪਰਦਾਵਾਂ 'ਚ ਹੁੰਦੇ ਆ ਹੁੰਦੇ ਆ, ਪਰ ਉੱਥੇ ਬਹੁਤ ਵੱਡਾ ਸਤਿਕਾਰ ਰੱਖਿਆ ਜਾਂਦਾ।
ਹੂੰ ਹੂੰ ਬਹੁਤ ਬਹੁਤ ਸਥਾਨ ਇਦਾਂ ਦੇ ਹੈਗੇ ਆ, ਹਾਂ ਹੈਗੇ ਆ।
ਅਨਮਤ ਨਹੀਂ, ਗੁਰਮਤਿ ਦਾ ਸਥਾਨ ਆ। ਉਹ ਜਿਹਨੀ ਜਾ ਕੇ ਰਿਪੋਰਟ ਵੀ ਦਿੱਤੀ, ਉਹ ਜਿਹੜੇ ਸੈੱਟ ਵਾਲੇ, ਜਾਂ ਤਾਂ ਉਹ ਏਡੇ ਹੀ ਉਹਨਾਂ ਨੂੰ ਜਾਂ ਤਾਂ ਮਹਾਰਾਜ ਦਾ ਪਤਾ ਹੀ ਨਹੀਂ, ਜਾਂ ਫਿਰ ਏਡੀ ਗੰਦੀ ਸਿਆਸਤ ਵਿੱਚ ਉਹ ਅਲਝ ਗਏ, ਪਲਚ ਗਏ, ਭੁਗਤਣਾ ਉਹਨਾਂ ਨੂੰ ਵੀ ਪੈਣਾ।
ਹੂੰ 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 ਹੂੰ
ਝੂਠ ਤਾਂ ਝੂਠ ਆ, ਸੱਚ ਸੱਚ ਰਹਿਣਾ, ਤੇ ਮਹਾਰਾਜ ਕਿਰਪਾ ਕਰੇਗਾ। ਇਹਦੇ ਵਿੱਚੋਂ ਵੀ ਫੇਰ ਵੀ ਬੇਨਤੀ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਵੱਡਾ ਅਦਬ ਰੱਖੋ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਸਾਰੇ ਹੀ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਾਰਿਆਂ ਨੂੰ, ਕਿਸੇ ਨੂੰ ਬੁਰਾ ਕਹਿੰਦੇ ਹੀ ਨਹੀਂ, ਉਹ ਤੇ ਸਾਰਿਆਂ ਦੇ ਭਲਾ ਮੰਗਦੇ ਆ।
ਹੂੰ ਬਿਲਕੁਲ।
ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਪਰ ਹੁਣ ਕੀ ਨਸੀਹਤ ਕੀ ਦਿੰਦੇ ਹੋ ਸਰਕਾਰਾਂ ਨੂੰ, ਖਾਸ ਤੌਰ ਦੇ ਉੱਤੇ ਰਾਜਨੀਤਿਕ ਆਗੂ ਨੂੰ, ਜਿਹੜੇ ਇਸ ਮਾਮਲੇ ਦੇ ਉੱਤੇ ਸਾਰੇ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਨੇ ਜਾਂ ਆਪਣੇ ਤਰਕ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ?
ਉਹ ਤਾਂ ਮਹਾਰਾਜ ਦਾ ਹੀ ਸ਼ਬਦ ਕਹਿੰਦੇ ਆ ਵੀ ਬਹੁਤਾ ਬੋਲਣ ਝੱਖਣ ਹੋਏ। ਮਹਾਰਾਜ ਕਹਿੰਦੇ ਇੰਨਾ ਵੀ ਬੋਲਤ ਬੋਲਤ ਵੱਡੇ ਬਕਾਰਾ, ਬਿਨਾਂ ਹੀ ਬੋਲਿਆਂ ਜ਼ਿਆਦਾ ਹੀ ਜਿਹੜਾ ਬੋਲਣਾ ਨਾ ਉਹ ਕਈ ਵਾਰੀ ਨੁਕਸਾਨ ਕਰਦਾ। ਔਰ ਜਿੱਡਾ ਵੱਡਾ ਤੁਹਾਡਾ ਰੁਤਬਾ ਓਡੇ ਹੀ ਤੁਹਾਨੂੰ ਸਮਝਦਾਰ ਬਣਨਾ ਚਾਹੀਦਾ। ਜਿੱਡੇ ਵੱਡੇ ਰੁਤਬੇ ਤੇ ਤੁਸੀਂ ਚੱਲ ਜਾਂਦੇ ਹੋ ਨਾ, ਓਡੇ ਹੀ ਤੁਹਾਨੂੰ ਬਹੁਤ ਸੋਚ ਸਮਝ ਕੇ, ਅਗਰ ਤੁਹਾਨੂੰ ਲੋਕ ਸੁਣਦੇ ਆ ਵੇਖਦੇ ਆ, ਉਹ ਉਸ ਹਿਸਾਬ ਨਾਲ ਚੱਲੋ। ਬਾਕੀ ਵੇਖੋ ਹਵਾ 'ਚ ਤਲਵਾਰਾਂ ਮਾਰਨੀਆਂ ਹੋਰ ਹੁੰਦੀਆਂ, ਜਿਹੜਾ ਇੱਕ ਹੁਣ ਹਾਂ ਵੀ ਹੁਣ ਇੱਦਾਂ ਜਿਵੇਂ ਉਹਨਾਂ ਦੀ ਵੀਡੀਓ ਚੱਲਦੀ ਆ, ਉਹ ਕਹਿੰਦੇ ਮੇਰੀ ਨਹੀਂ, ਪਰ ਉਹ ਚੈੱਕਅਪ ਹੋ ਜਾਊਗੀ, ਪਤਾ ਲੱਗ ਜਾਣਾ ਕੀ ਆ ਉਹ, ਪਰ ਉਹ ਕਿੱਡਾ ਵੱਡਾ ਵਿਵਾਦ ਖੜਾ ਹੋ ਜਾਣਾ। ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਾਰਾਜ ਦੀ ਕਿਰਪਾ, ਉਹ ਵੀ ਬਹੁਤ ਸਿਆਣੇ ਸੁਲਝੇ ਸੱਜਣ ਆ, ਮਿਲ ਬੈਠ ਕੇ ਸਾਰੇ ਮਸਲੇ ਨੂੰ ਹੱਲ ਕਰਨਾ ਚਾਹੀਦਾ। ਸਿਆਸਤ ਜਿਹੜੀ ਨਾ ਨਿਰੀ ਪੂਰੀ ਸਿਆਸਤ ਹੀ ਰਹਿ ਜਾ, ਧਰਮ ਰਵੇ ਹੀ ਨਾ, ਉਹ ਫਿਰ ਨੁਕਸਾਨਦੇਹ ਆ। ਦੇਣ ਵਾਲਾ ਤਾਂ ਉਹੀ ਆ, ਉਹ ਪਰਮੇਸ਼ਰ ਹੀ ਆ। ਉਹ ਉਹਦੀ ਲਾਠੀ ਦੀ ਆਵਾਜ਼ ਨਹੀਂ, ਉਹ ਜਦੋਂ ਵੱਜਦੀ ਆ ਨਾ ਪਰ ਸਭ ਕੁਝ ਤਬਾਹ ਕਰਕੇ ਰੱਖ ਦਿੰਦੀ ਆ। ਬਸ ਪ੍ਰੇਮ ਚਾਹੋ, ਅਦਬ ਚਾਹੋ, ਮਹਾਰਾਜ ਚੜ੍ਹਦੀ ਕਲਾ ਕਰੇ। ਪਰ ਇੱਕ ਆ ਜਦੋਂ ਜਦੋਂ ਵੀ ਨਾ ਸਿੱਖ ਕੌਮ ਨੂੰ ਜੀਵਨ ਮਿਲਿਆ ਘੱਲੂਘਾਰਿਆਂ 'ਚ, ਜਦੋਂ ਜਦੋਂ ਵੀ ਇੱਦਾਂ ਕੁਝ ਹੋਇਆ, ਉਹਦੇ ਵਿੱਚੋਂ ਜਦੋਂ ਮਿਲ ਬੈਠ ਕੇ ਉਹ ਕੋਈ ਨਾ ਕੋਈ ਚੰਗਾ ਹੀ ਨਿਕਲਿਆ। ਮਹਾਰਾਜ ਕਿਰਪਾ ਕਰਨਗੇ, ਬਸ ਇਕਜੁੱਟ ਹੋਵੋ, ਚੜ੍ਹਦੀ ਕਲਾ 'ਚ ਹੋਵੋ।
ਬਿਲਕੁਲ, ਸਤਿਕਾਰ ਜਿਹੜਾ ਜਿੱਥੇ ਕਿ ਬਾਣੀ ਦਾ ਸਤਿਕਾਰ ਕਰਨਾ ਜ਼ਰੂਰੀ ਹੈ, ਹਰ ਇੱਕ ਦਾ ਫਰਜ਼ ਹੈ, ਉੱਥੇ ਹੀ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀਆਂ ਸੰਸਥਾਵਾਂ ਨੇ ਬਣੀਆਂ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਹੈ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦਾ ਵੀ ਸਤਿਕਾਰ ਓਨਾ ਹੀ ਜ਼ਰੂਰੀ ਹੈ। ਇਸ ਕਰਕੇ ਹਰੇਕ ਨੂੰ ਇਸ ਮਾਮਲੇ ਦੇ ਵਿੱਚ ਧਾਰਮਿਕ ਤੌਰ ਦੇ ਉੱਤੇ ਬਿਆਨ ਦੇਣ ਤੋਂ ਪਹਿਲਾਂ ਸੋਚਣ ਦੀ ਜ਼ਰੂਰ ਲੋੜ ਹੈ ਅਤੇ ਸੰਜੀਦਾ ਜਿਹੜੀ ਰਾਜਨੀਤੀ ਕਰਨ ਦੀ ਜ਼ਰੂਰਤ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਰੋਪੜ।